ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਆਪਾਂ ਹਰ ਰੋਜ਼ ਗੱਲਾਂ ਬਾਤਾਂ ਕਰਦੇ ਹਾਂ ਤੇ ਤੁਹਾਨੂੰ ਪਸੰਦ ਵੀ ਆਉਂਦੀਆਂ ਨੇ। ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਕਮੈਂਟ ਪੜ੍ਹ ਕੇ ਕਿ ਵਧੀਆ ਗੱਲਾਂ ਕਰਦੇ ਹਾਂ। ਦੇਖੋ, ਗੱਲਾਂ ਵਧੀਆ ਉਦੋਂ ਹੁੰਦੀਆਂ ਨੇ ਜਦੋਂ ਆਪਣੇ ਆਪ ਨਾਲ ਢੁਕਦੀਆਂ ਹੋਣ, ਆਪਣੇ ਆਪ ਨਾਲ ਹੁੰਦੀਆਂ ਹੋਣ ਤੇ ਜ਼ਿੰਦਗੀ ਦੀ ਰੂਟੀਨ ਵਿੱਚ ਚੱਲਦੀਆਂ ਗੱਲਾਂ ਹੋਣ। ਹੁਣ ਜੇ ਆਪਾਂ ਪਿਛਲੇ ਜ਼ਮਾਨੇ ਦੀਆਂ ਗੱਲਾਂ ਕਰੀਏ ਕਿ ਭਾਈ ਇਤਿਹਾਸ ਵਿੱਚ ਆਹ ਹੋਇਆ ਸੀ, ਉਸ ਟਾਈਮ ਇਦਾਂ ਕਰਦੇ ਸੀ, ਉਸ ਟਾਈਮ ਇਦਾਂ ਹੁੰਦਾ ਸੀ, ਸਾਨੂੰ ਇਦਾਂ ਕਰਨਾ ਚਾਹੀਦਾ, ਉਹ ਸਾਨੂੰ ਪਸੰਦ ਨਹੀਂ, ਕਿਉਂਕਿ ਜੋ ਹੋ ਗਿਆ ਸੋ ਹੋ ਗਿਆ। ਇਤਿਹਾਸ ਤੋਂ ਸਾਨੂੰ ਕੁਝ ਨਹੀਂ ਮਿਲਦਾ, ਸੱਚਾਈ ਆ, ਸਿੱਖਿਆ ਵੀ ਨਹੀਂ ਮਿਲਦੀ। ਸਿੱਖਿਆ ਕੀ ਮਿਲਣੀ ਆ, ਦੱਸੋ ਦੱਸੋ ਕੀ ਸਿੱਖਿਆ ਮਿਲਣੀ ਹੈ? ਲੜਾਈਆਂ ਹੋਈਆਂ, ਯੁੱਧ ਹੋਏ, ਇਹ ਸਿੱਖਿਆ ਜ਼ਰੂਰ ਮਿਲਦੀ ਆ ਕਿ ਆਪਣਾ ਹੀ ਆਪਣੇ ਨੂੰ ਮਾਰਦਾ, ਤੇ ਇਹ ਤੇ ਆਪਾਂ ਨੂੰ ਹਰ ਰੋਜ਼ ਆਪਣੇ ਘਰ ਚੋਂ ਮਿਲਦੀ ਹੈ, ਸਾਨੂੰ ਆਪਣੇ ਆਂਢ ਗੁਆਂਢ ਚੋਂ ਮਿਲਦੀ ਹੈ, ਸਾਡੀ ਜਾਣ ਪਹਿਚਾਣ ਵਾਲੇ ਸਾਨੂੰ ਦੁੱਖ ਦਿੰਦੇ ਆ, ਇਹ ਹਰ ਰੋਜ਼ ਮਿਲਦੀ ਹੈ। ਜਿੰਨੇ ਜਿੰਨੇ ਜ਼ਿਆਦਾ ਸਾਡੇ ਆਪਣੇ ਸਾਡੀਆਂ ਕਮੀਆਂ ਜਾਣਦੇ ਆ, ਉਨੇ ਹੀ ਜ਼ਖਮਾਂ ਤੇ ਨਮਕ ਤੇ ਅੰਗੂਠੇ ਦਿੰਦੇ ਆ। ਇਹ ਸਾਨੂੰ ਰੋਜ਼ ਸਿੱਖਿਆ ਮਿਲਦੀ ਹੈ। ਸਾਨੂੰ ਇਤਿਹਾਸ ਤੋਂ ਸਿੱਖਣ ਦੀ ਕੀ ਜ਼ਰੂਰਤ ਪਈ ਹੈ ਕਿ ਆਪਣਾ ਆਪਣੇ ਨੂੰ ਮਾਰਦਾ ਏ, ਜਾਂ ਸਾਡੀਆਂ ਕਮੀਆਂ ਜੋ ਏ ਉਹ ਸਾਡੇ ਆਪਣੇ ਨੂੰ ਪਤਾ ਹੁੰਦੀਆਂ ਨੇ। ਤੇ ਉਹੀ ਆਹੀ ਗੱਲ ਰਾਵਣ ਵਾਲੀ, ਜੇ ਨਾ ਪਤਾ ਹੁੰਦਾ ਉਹਦੇ ਭਰਾ ਨੂੰ ਵੀ ਭਾਈ ਧੁੰਨੀ 'ਚ ਤੀਰ ਮਾਰੇ ਤੇ ਇਹਨੇ ਮਰਨਾ, ਤਾਂ ਉਹਨੇ ਕਿਤੇ ਮਰਨਾ ਸੀ। ਹੁਣ ਇਹ ਨਹੀਂ, ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਕੁਦਰਤ ਨੇ ਕੋਈ ਨਾ ਕੋਈ ਰਸਤਾ ਬਣਾਉਣਾ ਸੀ, ਪਰ ਭਰਾ ਨੂੰ ਹੀ ਬਣਾਉਣਾ ਸੀ। ਇਹ ਵੀ ਦਰਸਾਉਣਾ ਸੀ ਕਿ ਭਾਈ ਤੇਰੇ ਭਰਾ ਨੇ ਤੇਰਾ ਕੰਮ ਕੀਤਾ। ਨਹੀਂ, ਕਿਤੇ ਨਾ ਕਿਤੇ ਇਹ ਵੀ ਤਾਂ ਹੈ ਨਾ ਕਿ ਸਾਡੇ ਆਪਣੇ ਹੀ ਆਪਣਾ ਨੁਕਸਾਨ ਕਰਦੇ ਆ। ਇਹ ਵੀ ਤਾਂ ਹੋ ਸਕਦਾ ਇਤਿਹਾਸ ਦੱਸਣਾ ਚਾਹੁੰਦਾ ਹੋਵੇ, ਹਨਾ? ਕਿਸੇ ਕਿਸੇ ਮਹਾਂਪੁਰਖ, ਕਿਸੇ ਚੰਗੇ ਬੰਦੇ ਦਾ ਕੋਈ ਭਰਾ, ਕੋਈ ਜਿੱਦਾਂ ਕਿ ਰਾਵਣ, ਜਿੱਦਾਂ ਕਿ ਰਾਮ, ਰਾਮ ਦਾ ਭਰਾ ਉਹਦੇ ਨਾਲ ਰਾਹ ਛੱਡ ਕੇ ਚਲਾ ਚੱਲ ਪਿਆ ਜੰਗਲਾਂ ਨੂੰ। ਬੜਾ ਚੰਗਾ, ਬਹੁਤ ਵਧੀਆ, ਦੇਖੋ ਜੀ ਭਰਾ ਨੇ ਕੁਰਬਾਨੀ ਕੀਤੀ, ਆਪਣੇ ਭਰਾ ਨਾਲ ਗਿਆ। ਪਰ ਕਦੇ ਇਹ ਚਰਚਾ ਕੀਤੀ ਕਿ ਭਰਾ ਨੇ ਕਿੱਡਾ ਕਿੱਡਾ ਗਲਤ ਕੰਮ ਕੀਤਾ? ਦੱਸਿਆ ਵੀ ਭਾਈ ਇਹਨੂੰ ਇੱਥੇ ਧੁੰਨੀ ਚ ਤੀਰ ਮਾਰ ਦਿਓ ਅਗਲੇ ਨੂੰ, ਮੇਰੇ ਭਰਾ ਨੂੰ ਮਾਰ ਦਿਓ। ਮਾਰਨ ਵਾਲਾ ਉਹ ਕਿਉਂਕਿ ਉਹ ਉਹ ਬੰਦਾ ਸਹੀ ਨਹੀਂ ਸੀ। ਭਈ ਸਹੀ ਤੇ ਗਲਤ ਤੇ ਤੁਹਾਡੀਆਂ ਨਜ਼ਰਾਂ ਦੇ ਵਿੱਚ ਹਰ ਕੋਈ ਆ। ਹੁਣ ਮਹਾਭਾਰਤ ਦੇ ਵਿੱਚ ਐਡਾ ਵੱਡਾ ਯੁੱਧ ਹੋਇਆ, ਭਾਈਆਂ ਭਾਈਆਂ 'ਚ ਹੋਇਆ, ਕਜ਼ਨ 'ਚ ਹੋਇਆ, ਸਭ ਕੋਈ ਮਰੇ, ਮਰੇ ਤਾਂ ਇਨਸਾਨ ਨਾ। ਚਲੋ, ਇਤਿਹਾਸ ਤੋਂ ਕੀ ਸਿੱਖਿਆ ਮਿਲਦੀ, ਆਪਾਂ ਇਹ ਚਰਚਾ ਕਰਨੀ ਸੀ। ਕੀ ਹੋਇਆ ਕੀ ਨਹੀਂ ਹੋਇਆ, ਇਸ ਤੇ ਚਰਚਾ ਕਰਕੇ ਕੋਈ ਫਾਇਦਾ ਨਹੀਂ, ਆਪਾਂ ਜਾਣਦੇ ਹਾਂ, ਹਨਾ? ਆਪਾਂ ਤੇ ਇਹ ਚਰਚਾ ਕਰਨੀ ਆ ਕਿ ਅਸੀਂ ਆਪਣੀ ਰੋਜ਼ਮਰਾ ਦੀ ਜ਼ਿੰਦਗੀ 'ਚ ਜੋ ਸਿੱਖਦੇ ਆ, ਜੋ ਠੋਕਰਾਂ ਖਾਂਦੇ ਆ, ਉਸ ਤੋਂ ਸਿੱਖ ਕੇ, ਠੋਕਰ ਖਾ ਕੇ, ਉੱਠ ਕੇ ਅੱਗੇ ਵੱਧ ਕੇ ਫੇਰ ਨਾ ਕਿਸੇ ਪੱਥਰ 'ਚ ਵੱਜੋ, ਉਸ ਚੀਜ਼ ਤੋਂ ਸਿੱਖਿਆ ਲਓ। ਓਕੇ, ਆਪਣੀ ਜ਼ਿੰਦਗੀ ਆ, ਆਪਣਾ ਵਕਤ ਹੈ, ਆਪਣੀਆਂ ਖੁਸ਼ੀਆਂ ਨੇ, ਦੂਜਿਆਂ 'ਚ ਇਹ ਚੀਜ਼ਾਂ ਨਾ ਲੱਭੋ। ਕੋਈ ਤੁਹਾਨੂੰ ਕੁਝ ਨਹੀਂ ਦੇ ਸਕਦਾ। ਕੋਈ ਤੁਹਾਡੇ ਤੋਂ ਦੂਰ ਜਾ ਰਿਹਾ, ਇਹ ਨਹੀਂ ਕਿ ਸਾਡੀ ਰੂਹ ਕੱਢ ਕੇ ਲਿਜਾ ਰਿਹਾ। ਮਰ ਗਏ ਜੀ ਅਸੀਂ, ਹੁਣ ਅਸੀਂ ਰਹਿ ਹੀ ਨਹੀਂ ਸਕਦੇ ਇਸ ਚੀਜ਼ ਤੋਂ ਬਿਨਾਂ। ਪਹਿਲਾਂ ਵੀ ਤੇ ਰਹਿੰਦੇ ਸੀ, ਜਦੋਂ ਦੇ ਜੰਮੇ ਆ ਉਦੋਂ ਹੀ ਦੇ ਦੋਸਤ ਮਿੱਤਰ ਸੀ, ਨਹੀਂ ਨਾ?
ਤਾਂ ਫਿਰ ਹੁਣ ਬਣੇ ਆ, ਤਾਂ ਹੁਣ ਵਕਤ ਸੀ ਤਾਂ ਬਣੇ ਆ, ਅੱਗੋਂ ਵਕਤ ਇਦਾਂ ਦਾ ਨਹੀਂ ਰਹਿਣਾ ਤੇ ਉਹ ਨਹੀਂ ਬਣਨਗੇ, ਸਮਝ ਗਏ ਨਾ? ਤਾਂ ਇਸ ਕਰਕੇ ਲੋੜ ਵਕਤ ਵਕਤ ਤੇ ਹਰ ਚੀਜ਼ ਦੀ ਪੈਂਦੀ ਆ ਤੇ ਚੀਜ਼ ਤੇ ਵਕਤ ਇੱਕੋ ਜਿਹਾ ਰਹਿੰਦਾ ਨਹੀਂ ਹੈ। ਵਕਤ ਵਕਤ ਤੇ ਜੋ ਜਿਸ ਤਰ੍ਹਾਂ ਹੁੰਦਾ ਜਾਂਦਾ ਏ, ਉਸ ਦੇ ਨਾਲ ਆਪਣੀ ਜ਼ਿੰਦਗੀ ਤੇ ਆਪਣਾ ਸਮਾਂ ਬਤੀਤ ਕਰਦੇ ਜਾਓ। ਕੁਛ ਆਦਤਾਂ ਸਾਡੀਆਂ ਨੇ, ਕੁਛ ਆਦਤਾਂ ਦੂਜੇ ਦੀਆਂ ਨੇ। ਆਦਤਾਂ ਤੋਂ ਇਨਸਾਨ ਮਜਬੂਰ ਹੈ, ਹੈਨਾ? ਮਜਬੂਰ ਹੈ, ਆਪਾਂ ਜਾਣਦੇ ਹਾਂ। ਆਦਤਾਂ ਬਦਲਦਿਆਂ ਨਹੀਂ ਬਦਲਦੀਆਂ, ਬਦਲਣ ਨਾਲ ਵੀ ਨਹੀਂ ਬਦਲਦੀਆਂ। ਤੇ ਕੁਛ ਆਦਤਾਂ ਸਾਡੀ ਉਮਰ ਦੇ ਨਾਲ ਨਾਲ ਛੁੱਟ ਜਾਂਦੀਆਂ ਨੇ ਤੇ ਕੁਛ ਬਣ ਜਾਂਦੀਆਂ ਨੇ। ਤੇ ਇਸ ਕਰਕੇ ਹਰ ਹਰ ਤਰੀਕੇ ਨਾਲ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਦੇ ਨਾਲ ਨਾਲ ਆਪਣੇ ਆਪ ਨੂੰ ਸਮਝੋ ਕਿ ਆਪਾਂ ਕਿੱਥੇ ਆ, ਅਸੀਂ ਆਪਣੇ ਅੰਦਰ ਕੀ ਤਬਦੀਲੀ ਕਰ ਸਕਦੇ ਹਾਂ, ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਵਕਤ ਦੇ ਅਨੁਸਾਰ ਚਲਾ ਸਕਦੇ ਹਾਂ। ਤਬਦੀਲੀ ਦੂਜੇ 'ਚ ਕਰਨ ਲਈ ਅਸੀਂ ਬੜਾ ਕੁਝ ਕਰ ਰਹੇ ਹਾਂ, ਤੂੰ ਇੱਥੇ ਗਲਤ, ਤੂੰ ਇੱਥੇ ਇੱਦਾਂ, ਤੂੰ ਇੱਥੇ ਇੱਦਾਂ, ਤੈਨੂੰ ਆਹ ਨਹੀਂ ਸੀ ਕਰਨਾ ਚਾਹੀਦਾ, ਤੈਨੂੰ ਆਹ ਨਹੀਂ ਸੀ ਕਰਨਾ ਚਾਹੀਦਾ। ਦੂਜੇ ਨੂੰ ਸਿੱਖਿਆ ਦੇਣੀ ਬੜੀ ਸੌਖੀ ਹੈ। ਪੰਜਾਬੀ ਦੀ ਕਹਾਵਤ ਹੈ ਨਾ, ਆਪਣੀ ਪੀੜ੍ਹੀ ਥੱਲੇ ਸੋਟਾ ਕੋਈ ਨਹੀਂ ਫੇਰਦਾ, ਹਨਾ? ਤਾਂ ਇਹ ਗੱਲ ਸਹੀ ਵੀ ਆ। ਅਸੀਂ ਆਪਣੀਆਂ ਕਮੀਆਂ ਵੱਲ ਤੇ ਨਜ਼ਰਾਂ ਮਾਰਦੇ ਹੀ ਨਹੀਂ, ਦੂਜੇ ਦੀਆਂ ਕਮੀਆਂ ਕਮੀਆਂ ਸਾਰਿਆਂ 'ਚ ਨੇ ਬਈ, ਦੇਵਤਾ ਕੋਈ ਨਹੀਂ ਹੈ, ਸਭ ਇਨਸਾਨ ਨੇ। ਤੇ ਇਨਸਾਨ ਨੂੰ ਇਨਸਾਨ ਦੀ ਤਰ੍ਹਾਂ ਐਕਸੈਪਟ ਕਰੋ, ਬੜੀ ਸੌਖੀ ਹੋ ਜਾਣੀ ਹੈ ਜ਼ਿੰਦਗੀ, ਬੜਾ ਵਧੀਆ ਹੋ ਜਾਣਾ। ਕਹੋ ਵੀ ਜਿੱਦਾਂ ਦੇ ਹੋ ਠੀਕ ਹੈ ਭਾਈ, ਅਸੀਂ ਹੁਣ ਤੁਹਾਨੂੰ ਬਦਲ ਬਦਲ ਕੇ ਆਪਣਾ ਦਿਮਾਗ ਥੋੜਾ ਖਰਾਬ ਕਰਨਾ ਤੇ ਫਿਰ ਵਧੀਆ। ਚਲੋ, ਅੱਠ ਅਪ੍ਰੈਲ ਵੀਹ ਸੌ ਚੌਵੀ ਦਿਨ ਹੈ ਜੀ ਸੋਮਵਾਰ ਦਾ, ਅੱਜ ਸੋਮਵਤੀ ਮੱਸਿਆ ਦਾ ਦਿਨ ਹੈ। ਸੋਮਵਤੀ ਮੱਸਿਆ ਹੈ ਅੱਜ ਤੇ ਨਾਲ ਉੱਤਰਾ ਭਾਦਰਾ ਪਦ ਨਕਸ਼ਤਰ ਹੈ, ਦਸ ਵੱਜ ਕੇ ਤੇਰਾਂ ਮਿੰਟ ਤੱਕ ਚੱਲਣਾ ਹੈ। ਉੱਤਰਾ ਭਾਦਰਾ ਪਦ ਨਕਸ਼ਤਰ ਨੇ ਤੇ ਜੋ ਕਿ ਸ਼ਨੀ ਦਾ ਨਕਸ਼ਤਰ ਹੈ। ਉਸ ਤੋਂ ਬਾਅਦ ਰੇਵਤੀ ਨਕਸ਼ਤਰ ਗੰਢ ਮੂਲ ਸ਼ੁਰੂ ਹੋ ਜਾਣੇ ਆ ਜੀ ਦਸ ਵੱਜ ਕੇ ਤੇਰਾਂ ਮਿੰਟ ਤੋਂ ਬਾਅਦ। ਚੇਤਰ ਮਹੀਨੇ ਦੀ ਸੋਮਵਤੀ ਮੱਸਿਆ ਵੈ, ਤੀਰਥ ਇਸ਼ਨਾਨ ਕਰਨਾ ਅੱਜ ਸ਼ੁਭ ਰਹੇਗਾ। ਸੰਮਤ ਦੀ ਸ਼ੁਰੂਆਤ ਵੀ ਹੋ ਜਾਏਗੀ ਵੀਹ ਸੌ ਅੱਸੀ, ਵੀਹ ਸੌ ਅੱਸੀ ਸੰਮਤ ਸ਼ੁਰੂ ਹੋ ਜਾਣਾ ਹੈ, ਪੂਰਨ ਹੋ ਜਾਣਾ, ਸੌਰੀ ਪੂਰਨ, ਤੇ ਉਸ ਤੋਂ ਬਾਅਦ ਵੀਹ ਸੌ ਇਕਿਆਸੀ ਸੰਮਤ ਸ਼ੁਰੂ। ਓਕੇ ਆ। ਤੇ ਨਾਲ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਅੱਜ ਦੇ ਦਿਨ ਗ੍ਰਹਿਾਂ ਦੇ ਮੁਤਾਬਕ ਜੋ ਸੋਮਵਤੀ ਮੱਸਿਆ ਹੈ, ਇਸ ਤੇ ਚੰਦਰਮਾ ਜੋ ਨੇ ਉਹ ਮੀਨ ਰਾਸ਼ੀ ਵਿੱਚ ਸੂਰਜ, ਬੁੱਧ ਤੇ ਰਾਹੂ ਦੀ ਜੁਤੀ ਨਾਲ ਬੈਠੇ ਹੋਏ ਨੇ। ਚੰਗਾ ਹੈ, ਇਹ ਵੀ ਇੱਕ ਚੰਗੀ ਗੱਲ ਹੈ ਕਿ ਚੰਗੀ ਗੱਲ ਕੀ ਹੈ, ਸੂਰਜ ਚੰਦਰ ਦੀ ਜੁਤੀ ਤੇ ਮੱਸਿਆ ਤੇ ਹੋਣੀ ਹੋਈ ਹੈ। ਚੰਦਰ ਰਾਹੂ ਦਾ ਗ੍ਰਹਿਣ ਜੋ ਕੱਲ ਵੀ ਸੀ ਤੇ ਅੱਜ ਵੀ ਹੈ। ਚੰਦਰਮਾ ਪਹਿਲਾਂ ਰਵੇਗਾ ਕਿਸ ਚ? ਸ਼ਨੀ ਦੇ ਨਕਸ਼ਤਰ ਚ, ਉਸ ਤੋਂ ਬਾਅਦ ਆਏਗਾ ਬੁੱਧ ਦੇ ਨਕਸ਼ਤਰ ਚ। ਕੀ ਪ੍ਰਭਾਵ ਪਵੇਗਾ ਤੇ ਸੋਮਵਤੀ ਮੱਸਿਆ ਤੇ ਕਿਹੜੀ ਰਾਸ਼ੀ ਵਾਲਿਆਂ ਨੂੰ ਕੀ ਕਰਨਾ? ਇੱਕ ਹੋਰ ਗੱਲ ਸੁਣੋ, ਬੁੱਧ ਵਕਰੀ ਚੱਲ ਰਿਹਾ, ਪੁੱਠਾ ਚੱਲ ਰਿਹਾ ਤੇ ਨਾਲ ਹੈ ਵੀ ਕੇਤੂ ਦੇ ਨਕਸ਼ਤਰ ਚ, ਤਾਂ ਕੰਨਿਆ ਲਗਨ ਵਾਲੇ ਤੇ ਮਿਥੁਨ ਲਗਨ ਵਾਲੇ ਆਪਣੀ ਸਿਹਤ ਦਾ ਧਿਆਨ ਰੱਖੋ। ਤੇ ਨਾਲ ਥੋੜਾ ਜੋ ਪਰੇਸ਼ਾਨੀਆਂ ਮਾਨਸਿਕ ਤੌਰ ਤੇ ਵਧੀਆਂ ਨੇ, ਦੇਖੋ ਮੰਗਲ ਸ਼ਨੀ ਦੀ ਯੁਤੀ ਹੈ, ਐਕਸੀਡੈਂਟ ਵਗੈਰਾ ਆਲੇ ਦੁਆਲੇ ਬਹੁਤ ਹੋ ਰਹੇ ਆ, ਥੋੜਾ ਵਾਹਨ ਧਿਆਨ ਨਾਲ ਚਲਾਓ। ਚੰਦਰ ਰਾਹੂ ਦੀ ਯੁਤੀ ਹੈ, ਮਾਨਸਿਕ ਪਰੇਸ਼ਾਨੀਆਂ ਵਾਲਾ ਟਾਈਮ ਚੱਲ ਰਿਹਾ, ਧੋਖੇ ਤੋਂ ਬਚੋ। ਤੇ ਮੱਸਿਆ ਦੇ ਦਿਨ ਤੇ ਚੰਦਰਮਾ ਨਜ਼ਰ ਨਹੀਂ ਆਉਂਦਾ, ਸੂਰਜ ਦੇ ਨਾਲ ਹੋਵੇ ਕੋਈ ਵੀ ਚੀਜ਼ ਨਜ਼ਰ ਨਹੀਂ ਆਉਂਦੀ, ਠੀਕ ਹੈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਬਾਰੇ ਆਪਾਂ ਦੱਸਦੇ ਹਾਂ। ਸ਼ਨੀ ਦੇ ਨਕਸ਼ਤਰ 'ਚ ਅੱਜ ਚੰਦਰਮਾ ਤੇ ਉਹ ਵੀ ਤੁਹਾਡੀ ਰਾਸ਼ੀ ਤੋਂ ਬਾਰ੍ਹਵੇਂ ਸਥਾਨ ਵਿੱਚ। ਆਪਣੇ ਆਪ ਦੇ ਵਿੱਚ ਨਾ ਥੋੜੇ ਆਪਣੇ ਆਪ ਨੂੰ ਥੋੜਾ ਡਾਊਨ ਘੱਟ ਮਹਿਸੂਸ ਕਰੋ, ਆਪਣੇ ਆਪ ਨੂੰ ਸਕਾਰਾਤਮਕ ਊਰਜਾ ਦਿਓ, ਸੋਚੋ ਕੋਈ ਨਹੀਂ, ਠੀਕ ਆ, ਵਕਤ ਹੈ, ਲੰਘ ਜਾਏਗਾ। ਥੋੜਾ ਨੈਗੇਟਿਵ ਪ੍ਰਭਾਵ ਤੁਹਾਡੇ ਤੇ ਜ਼ਿਆਦਾ ਹੋ ਰਿਹਾ ਹੈ, ਕੁਝ ਆਪਣੇ ਆਪ ਦੀਆਂ ਕਮੀਆਂ ਦੇ ਦੁਆਰਾ ਆਪਣੇ ਆਪ ਨੂੰ ਕੋਸ ਰਹੇ ਹੋ ਤੁਸੀਂ, ਯਾਨੀ ਐਨਰਜੀ ਨੈਗੇਟਿਵ ਦੇ ਰਹੇ ਹੋ। ਤਾਂ ਇਸ ਚੋਂ ਨਿਕਲ ਕੇ ਕੀ ਕਰਨਾ, ਥੋੜੀ ਜਿਹੀ ਮੈਡੀਟੇਸ਼ਨ ਕਰ ਲਓ। ਫਟਕੜੀ ਨਾਲ ਅੱਜ ਦੰਦ ਸਾਫ਼ ਕਰਨੇ ਜ਼ਰੂਰੀ ਹੈ ਤੇ ਥੋੜੀ ਜਿਹੀ ਫਟਕੜੀ ਲੈ ਕੇ ਘਾਹ ਤੇ ਖਿਲਾਰ ਦਿਓ, ਦਿਨ ਬੈਸਟ ਹੋ ਜਾਏਗਾ, ਕਰਕੇ ਦੇਖੋ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਨੇ ਅੱਜ ਮੱਸਿਆ ਦੇ ਦਿਨ ਤੇ ਸੋਮਵਤੀ ਮੱਸਿਆ ਹੈ, ਥੋੜੇ ਜਿਹੇ ਛੁਹਾਰੇ ਲੈ ਕੇ ਜਲ ਪ੍ਰਵਾਹ ਕਰੋ, ਅੱਛਾ ਰਿਜ਼ਲਟ ਮਿਲੇਗਾ। ਪ੍ਰਾਪਰਟੀ ਕੋਈ ਰੁਕੀ ਹੋਈ ਹੈ, ਕੋਈ ਫਾਇਦਾ ਨਹੀਂ ਹੋ ਰਿਹਾ, ਕੁਝ ਪਰੇਸ਼ਾਨੀਆਂ ਨੇ, ਤਾਂ ਇਹਦੇ 'ਚ ਵੀ ਤੁਹਾਨੂੰ ਸਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ, ਨੁਕਸਾਨ ਤੋਂ ਤੁਸੀਂ ਬਚ ਜਾਓਗੇ, ਠੀਕ ਹੈ। ਤੇ ਨਾਲ ਨਕਸ਼ਤਰ ਬੁੱਧ ਦਾ ਮਿੱਤਰ ਹੈ ਜੋ ਧਨ ਦੇਗਾ, ਪੈਸਾ ਦੇਗਾ, ਕੰਮਕਾਰ ਦੇਗਾ, ਕੋਈ ਪਰੇਸ਼ਾਨੀ ਨਹੀਂ ਹੈ। ਬਸ ਥੋੜੀਆਂ ਜਿਹੀਆਂ ਭੈਣ ਭਾਈ ਨਾਲ ਗੱਲਾਂ ਧਿਆਨ ਨਾਲ ਕਰਨੀਆਂ ਨੇ, ਮਤਲਬ ਤੁਹਾਡੇ ਸ਼ਬਦ ਨਾ ਦੂਜੇ ਨੂੰ ਚੁੱਭਣੇ, ਧਿਆਨ ਰੱਖੋ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਨੇ ਅੱਜ ਅੱਜ ਦੇ ਦਿਨ ਸ਼ਹਿਦ ਥੋੜਾ ਜਿਹਾ ਲੈ ਕੇ ਨਾ ਪਿੱਪਲ ਤੇ ਪਾ ਦਿਓ, ਬੜਾ ਅੱਛਾ ਹੋ ਜਾਏਗਾ। ਬਹੁਤ ਵਾਧੂ ਜੇ ਖਰਚੇ ਹੋ ਰਹੇ ਨੇ ਤੁਹਾਡੇ, ਬਹੁਤ ਨਜਾਇਜ਼ ਖਰਚੇ ਹੋ ਰਹੇ ਨੇ, ਉਹਨਾਂ ਤੋਂ ਆਰਾਮ ਨਾਲ ਨਿਜਾਤ ਮਿਲ ਜਾਏਗੀ। ਮੱਸਿਆ ਦੇ ਦਿਨ ਇਹ ਇੱਕ ਚੰਗਾ ਉਪਾਅ ਹੈ। ਤੇ ਨਾਲ ਅਗਰ ਦੇਖਿਆ ਜਾਵੇ ਤਾਂ ਬੁੱਧ ਤੇ ਜੋ ਜੋ ਤੁਹਾਡੀ ਰਾਸ਼ੀ ਦਾ ਮਾਲਕ ਹੈ ਉਸ ਦਾ ਨਕਸ਼ਤਰ ਤੇ ਸ਼ਨੀ ਦਾ ਨਕਸ਼ਤਰ ਦੋਨੋਂ ਹੀ ਮਿੱਤਰ ਨੇ, ਤਾਂ ਇਸ ਕਰਕੇ ਤੁਸੀਂ ਅੱਜ ਧਾਰਮਿਕ ਸਥਾਨ ਤੇ ਅਗਰ ਇਸ਼ਨਾਨ ਕਰਨ ਜਾ ਰਹੇ ਹੋ ਤਾਂ ਬਹੁਤ ਚੰਗੀ ਗੱਲ ਹੈ। ਉਸ ਜਗ੍ਹਾ ਤੇ ਪਤਾਸੇ ਰੱਖ ਕੇ ਆਓ, ਪਤਾਸੇ ਸ਼ੁੱਕਰ ਦੇ ਕਾਰਕ ਮੰਨੇ ਜਾਂਦੇ ਆ, ਤੇ ਉੱਚ ਦਾ ਸ਼ੁੱਕਰ ਚੱਲ ਰਿਹਾ, ਕਾਫੀ ਕੁਝ ਦੇ ਜਾਏਗਾ ਤੁਹਾਨੂੰ ਤੇ ਨਾਲ ਦਿਨ ਦਾ ਉਪਾਅ ਵੀ ਹੋ ਜਾਏਗਾ। ਓਕੇ ਆ। ਕੈਂਸਰ ਕਰਕ ਰਾਸ਼ੀ ਵਾਲਿਆਂ ਨੇ ਅੱਜ ਮੱਸਿਆ ਤੇ ਖਾਸ, ਕਿਉਂਕਿ ਨੌਵੇਂ ਸਥਾਨ ਵਿੱਚ ਚੰਦਰਮਾ ਹੈ, ਤਾਂ ਜ਼ਰੂਰ ਜਾਣਾ ਹੈ। ਆਪਾਂ ਤੁਹਾਨੂੰ ਕੱਲ ਵੀ ਦੱਸਿਆ ਸੀ, ਨੌ ਘੁੱਟ ਪਾਣੀ ਦੇ ਪੀਣੇ ਆ, ਉੱਥੇ ਬੈਠਣਾ ਜ਼ਰੂਰ ਹੈ, ਮੈਡੀਟੇਸ਼ਨ ਜ਼ਰੂਰ ਕਰਨੀ ਹੈ। ਤੇ ਨਾਲ ਸ਼ੁੱਕਰ ਉੱਚ ਦਾ ਹੈ, ਨੌਵੇਂ ਸਥਾਨ ਵਿੱਚ ਹੈ, ਤੇ ਨਾਲ ਤੁਹਾਡੇ ਚੰਦਰਮਾ ਵੀ ਨਾਲ ਬੈਠਾ ਸ਼ੁੱਕਰ ਚੰਦਰ ਤੇ, ਘਰੇਲੂ ਮਾਹੌਲ ਠੀਕ ਰਵੇ ਇਸ ਦੇ ਲਈ ਪਰਿਵਾਰ ਦੀ ਸਲਾਹ ਨਾਲ ਚੱਲਣਾ ਹੈ ਤੇ ਕਿਸੇ ਵੀ ਤਰ੍ਹਾਂ ਦਾ ਵਹਿਮ ਤੇ ਸ਼ੱਕ ਆਪਣੇ ਦਿਮਾਗ ਚੋਂ ਅੱਜ ਕੱਢ ਦੇਣਾ ਹੈ। ਕੱਚੀ ਲੱਸੀ ਦੇ ਛਿੱਟੇ ਆਪਣੀਆਂ ਅੱਖਾਂ ਤੇ ਮਾਰ ਲੈਣੇ ਨੇ, ਬਿਲਕੁਲ ਅੱਛਾ। ਨੌਵੇਂ ਸਥਾਨ ਵਿੱਚ ਬੈਠੇ ਚਾਰ ਗ੍ਰਹਿ ਸ਼ੁਭ ਫਲ ਦੇ ਜਾਣਗੇ। ਲੀਓ ਸਿੰਘ ਰਾਸ਼ੀ ਵਾਲੇ, ਪਰੇਸ਼ਾਨੀ ਸਿੰਘ ਰਾਸ਼ੀ ਵਾਲਿਆਂ ਨੂੰ ਸੰਗਰਾਂਦ ਤੱਕ ਹਜੇ ਹੈ। ਸੂਰਜ ਜੋ ਹੈ ਉਹ ਤੁਹਾਨੂੰ ਧਨ ਕੰਮਕਾਰ ਦਿਖ ਰਿਹਾ, ਆ ਨਹੀਂ ਰਿਹਾ, ਬਸ ਇਦਾਂ ਦੀ ਪ੍ਰੋਬਲਮ ਹੈ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਅੱਜ ਗੁੜ ਦੇ ਪੀਸ ਲੈ ਕੇ ਅੱਜ ਜੇ ਕਿਤੇ ਸਰੋਵਰ 'ਚ ਜਾਂ ਕਿਤੇ ਧਾਰਮਿਕ ਨਦੀ ਤੇ ਇਸ਼ਨਾਨ ਕਰਨ ਜਾ ਰਹੇ ਹੋ ਜਾਂ ਕੋਈ ਨਹਿਰ ਵਗੈਰਾ ਪਾਰ ਕਰ ਰਹੇ ਹੋ ਤਾਂ ਗੁੜ ਦੇ ਪੀਸ ਜਲ ਪ੍ਰਵਾਹ ਕਰ ਦਿਓ, ਬੜਾ ਅੱਛਾ ਹੋ ਜਾਏਗਾ। ਬੁੱਧ ਦਾ ਨਕਸ਼ਤਰ, ਸ਼ਨੀ ਦਾ ਨਕਸ਼ਤਰ ਤੱਕ ਥੋੜਾ ਸੰਭਲ ਕੇ, ਉਸ ਤੋਂ ਬਾਅਦ ਬੁੱਧ ਦਾ ਨਕਸ਼ਤਰ ਆਏਗਾ ਤਾਂ ਅੱਛਾ ਹੋ ਜਾਏਗਾ, ਵਧੀਆ ਹੋ ਜਾਏਗਾ। ਚੰਦਰ ਅੱਠਵੇਂ ਸਥਾਨ ਵਿੱਚ ਹੈ, ਲੰਬੀ ਯਾਤਰਾ ਨਹੀਂ ਕਰਨੀ ਤੇ ਯਾਤਰਾ ਦੌਰਾਨ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਹੈ ਤੇ ਸਭ ਤੋਂ ਜ਼ਰੂਰੀ ਧਿਆਨ ਕੀ ਰੱਖਣਾ ਹੈ, ਘਰ ਤੋਂ ਨਿਕਲਦੇ ਸਮੇਂ ਮਾਂ ਦੇ ਪੈਰੀਂ ਹੱਥ ਲਗਾ ਕੇ ਜਾਣਾ ਹੈ। ਅਗਲੀ ਰਾਸ਼ੀ ਵਰਗੋ ਕੰਨਿਆ ਰਾਸ਼ੀ ਵਾਲੇ, ਅੱਜ ਮੱਸਿਆ ਤੇ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਧਨ ਲਈ, ਕੰਮਕਾਰ ਲਈ ਸਿਤਾਰੇ ਸ਼ੁਭ ਨੇ, ਨਕਸ਼ਤਰ ਮਿੱਤਰ ਹੈ, ਦੋਨੋਂ ਨਕਸ਼ਤਰ ਮਿੱਤਰ ਨੇ, ਇਸ ਕਰਕੇ ਨੁਕਸਾਨ ਤੇ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਫਿਰ ਵੀ ਤੁਸੀਂ ਇੱਕ ਉਪਾਅ ਜ਼ਰੂਰ ਕਰ ਲੈਣਾ ਏ, ਆਪਣੇ ਬੱਚਿਆਂ ਨਾਲ ਸੰਬੰਧ ਅੱਛੇ ਰੱਖਣੇ ਨੇ, ਥੋੜਾ ਸਾਇਲੈਂਟ ਮੋਡ 'ਚ ਰਹਿਣਾ ਏ। ਕੋਈ ਮੂਵੀ ਵਗੈਰਾ ਦੇਖਣ ਦਾ ਪ੍ਰੋਗਰਾਮ ਬਣ ਰਿਹਾ ਤਾਂ ਦੇਖ ਸਕਦੇ ਹੋ, ਸ਼ਾਪਿੰਗ ਕਰਨ ਦਾ ਪ੍ਰੋਗਰਾਮ ਬਣ ਰਿਹਾ ਕਰ ਸਕਦੇ ਹੋ, ਪਰ ਮੌਸਮ ਦੇ ਐਕਸਪੋਜ਼ਰ ਤੋਂ ਆਪਣੇ ਆਪਣੇ ਬਚਾ ਕੇ ਰੱਖੋ। ਗਲੇ ਦੀ ਪ੍ਰੋਬਲਮ, ਅੱਖਾਂ ਦੀ ਪ੍ਰੋਬਲਮ ਇਹ ਤੰਗ ਕਰੇਗੀ ਤੁਹਾਨੂੰ, ਠੀਕ ਹੈ। ਹੁਣ ਮੱਸਿਆ ਤੇ ਤੁਸੀਂ ਕੀ ਕਰਨਾ, ਗੋਲ ਫਲ ਲੈਣੇ ਆ, ਗੋਲ ਫਲ ਲੈਣੇ ਆ, ਘੱਟ ਤੋਂ ਘੱਟ ਅੱਠ ਹੋਣ, ਅੱਠ ਬੱਚਿਆਂ ਨੂੰ ਦੇ ਦਿਓ। ਰਸਤੇ 'ਚ ਜੋ ਵੀ ਬੱਚੇ ਮਿਲਦੇ ਉਹਨਾਂ ਨੂੰ ਖਾਣ ਨੂੰ ਦੇ ਦਿਓ। ਅੰਬ ਦਓਗੇ ਨਾ ਤਾਂ ਬੜਾ ਵਧੀਆ ਹੋ ਜਾਏਗਾ। ਅਗਲੀ ਰਾਸ਼ੀ ਲਿਬਰਾ, ਤੁਲਾ ਰਾਸ਼ੀ ਵਾਲੇ। ਤੁਲਾ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਥੋੜੀ ਜਿਹੀ ਅੱਜ ਮਾਨਸਿਕ ਪਰੇਸ਼ਾਨੀ ਤੁਹਾਨੂੰ ਵੀ ਹੋਣੀ ਹੈ, ਪਰ ਸ਼ੁੱਕਰ ਉੱਚ ਦਾ ਏ ਤੇ ਕੰਮ ਡਿਲੇ ਹੋ ਰਹੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਹੋ ਨਹੀਂ ਰਹੇ। ਤਾਂ ਬੁੱਧ ਤੇ ਸ਼ਨੀ ਦੇ ਨਕਸ਼ਤਰ ਦੋਨੋਂ ਹੀ ਮਿੱਤਰ ਨੇ। ਪ੍ਰਾਪਰਟੀ ਦਾ, ਰੇਤਾ ਬਜਰੀ ਦਾ, ਵਾਈਨ ਦਾ, ਮਤਲਬ ਦਾਰੂ ਦਾ, ਜੋ ਵੀ ਤੁਸੀਂ ਕੰਮ ਕਾਰ ਕਰਦੇ ਹੋ, ਤੇ ਲੇਡੀਜ਼ ਨੇ ਜੋ ਉਹ ਕੱਪੜੇ ਦਾ ਕੰਮ ਕਰਦੀਆਂ ਨੇ, ਬੁਟੀਕ ਦਾ ਕੰਮ ਕਰਦੇ ਆ, ਬਿਊਟੀਸ਼ੀਅਨ ਦਾ ਕੰਮ ਕਰਦੇ ਆ, ਉਹਨਾਂ ਲਈ ਸਿਤਾਰੇ ਬੜੇ ਸ਼ੁਭ ਆ। ਸੋਚ ਅੱਛੀ ਰਹੇਗੀ, ਮਨ ਅੱਛਾ ਰਹੇਗਾ। ਹਾਂ, ਕਿਸੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ, ਖਾਸ ਤੌਰ ਤੇ ਸਕਿਨ ਪ੍ਰੋਬਲਮ ਤੰਗ ਕਰ ਰਹੀ ਹੈ ਤੁਹਾਨੂੰ, ਤਾਂ ਉਹਦੇ ਲਈ ਅੱਜ ਤੁਸੀਂ ਕਾਂਸੀ ਦੀ ਕੌਲੀ ਦੇ ਵਿੱਚ ਥੋੜਾ ਜਿਹਾ ਦਹੀਂ ਪਾ ਕੇ ਮੰਦਰ ਰੱਖ ਦਿਓ। ਕੀ ਹੋਏਗਾ? ਸ਼ੁੱਕਰ ਅੱਛਾ ਹੋ ਜਾਏਗਾ। ਨਕਸ਼ਤਰ ਵੀ ਅੱਛਾ ਚੱਲ ਰਿਹਾ, ਮੱਸਿਆ ਦਾ ਦਿਨ ਹੈ, ਸ਼ੁੱਕਰ ਦੀ ਅੱਛੀ ਭਰਮਾਰ ਹੈ, ਤਾਂ ਉਸ ਦਾ ਫਾਇਦਾ ਲਓ। ਸਕਾਰਪੀਓ, ਵ੍ਰਿਸ਼ਚਿਕ ਰਾਸ਼ੀ ਵਾਲੇ ਸੁਣੋ, ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਥੋੜੀ ਉਦਾਸੀ ਰਹੇਗੀ, ਕਿਉਂਕਿ ਜੋ ਅਸੀਂ ਚਾਹੁੰਦੇ ਹਾਂ ਉਸ ਮੁਤਾਬਕ ਚੀਜ਼ਾਂ ਨਹੀਂ ਹੋ ਰਹੀਆਂ, ਹਨਾ। ਬੈਲੈਂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਨਹੀਂ ਹੋ ਰਿਹਾ। ਲੱਗ ਰਿਹਾ ਕਿ ਸਾਡੇ ਤੋਂ ਘੱਟ ਮਿਹਨਤ ਵਾਲੇ ਅੱਗੇ ਲੰਘ ਰਹੇ ਆ। ਮੱਸਿਆ ਦਾ ਦਿਨ ਹੈ, ਚੰਦਰ ਹੈ ਹੀ ਨਹੀਂ ਹੈ, ਤਾਂ ਕਿਸਮਤ ਤੇ ਚਾਹ ਕੇ ਵੀ ਤੁਸੀਂ ਭਰੋਸਾ ਕਰ ਸਕਦੇ ਹੋ, ਕਰਨਾ ਚਾਹੀਦਾ ਹੈ, ਪ੍ਰਾਊਡ ਹੋਣਾ ਚਾਹੀਦਾ ਹੈ। ਮੰਗਲ ਦੀ ਸਥਿਤੀ ਸ਼ਨੀ ਨਾਲ ਚੱਲਦੀ ਪਈ ਹੈ, ਇਸ ਕਰਕੇ ਥੋੜੇ ਜਿਹੀ ਸਿਹਤ ਵੀ ਸਹੀ ਨਹੀਂ ਹੈ, ਬੈਕ ਪੇਨ ਜਾਂ ਮੋਢੇ 'ਚ ਦਰਦ ਜਾਂ ਗਰਦਨ 'ਚ ਪੇਨ ਥੋੜਾ ਤੰਗ ਕਰੇਗਾ। ਤਾਂ ਉਹਦੇ ਲਈ ਤੁਸੀਂ ਕੀ ਕਰਨਾ, ਥੋੜੀ ਜਿਹੀ ਮਿਸ਼ਰੀ ਲਓ, ਥੋੜੇ ਜਿਹੇ ਚੌਲ ਲਓ, ਜਲ ਪ੍ਰਵਾਹ ਕਰ ਦਿਓ। ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਤੁਸੀਂ ਵੀ ਪਤਾਸੇ ਰੱਖ ਸਕਦੇ ਹੋ। ਗੁੜ ਵਾਲੇ ਚੌਲ ਬਣਾ ਕੇ ਜਲ ਪ੍ਰਵਾਹ ਕਰੋਗੇ ਤਾਂ ਬੈਸਟ ਰਿਜ਼ਲਟ ਮਿਲ ਸਕਦੇ ਆ ਤੁਹਾਨੂੰ, ਕਿਉਂਕਿ ਚੌਥੇ ਖਾਨੇ ਵਿੱਚ ਮੰਗਲ ਚੱਲ ਰਿਹਾ ਹੈ ਨਾ, ਤਾਂ ਕਰਕੇ ਦੇਖੋ ਵਧੀਆ ਹੋ ਜਾਏਗਾ। ਸੈਜੀਟੇਰੀਅਸ, ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ, ਤਾਂ ਧਨੂ ਰਾਸ਼ੀ ਵਾਲਿਆਂ ਦੇ ਜੋ ਬ੍ਰਹਿਸਪਤ ਹੈ ਬੁੱਧ ਨਾਲ ਸੋਚ ਸਥਾਨ ਵਿੱਚ, ਤਾਂ ਔਲਾਦ ਪ੍ਰਾਪਤੀ ਲਈ ਸਮਾਂ ਬਿਹਤਰ ਹੈ, ਔਲਾਦ ਦੇ ਭਵਿੱਖ ਲਈ ਦੀ ਸੈਟਿੰਗ ਲਈ ਸਮਾਂ ਬਿਹਤਰ ਹੈ। ਤਾਂ ਰਸਤੇ ਤੁਹਾਨੂੰ ਮਿਲਣ ਵਾਲੇ ਆ, ਤਾਂ ਤੁਸੀਂ ਕੀ ਕਰਨਾ, ਰਸਤੇ ਜੋ ਨੇ ਤੁਹਾਡੇ ਲਈ ਸ਼ੁਭ ਜਾਣ, ਚੰਗੇ ਜਾਣ। ਤਾਂਬੇ ਦਾ ਪੈਸਾ ਆਪਣੇ ਕੋਲ ਰੱਖੋ। ਤਾਂਬੇ ਦਾ ਪੈਸਾ ਇੱਕ ਸਰੋਵਰ ਵਿੱਚ ਇਸ਼ਨਾਨ ਕਰਨ ਜਾ ਰਹੇ ਹੋ, ਉੱਥੇ ਸੁੱਟ ਆਓ, ਜਲ ਪ੍ਰਵਾਹ ਕਰ ਦਿਓ ਚੱਲਦੇ ਪਾਣੀ 'ਚ। ਤਾਂਬਾ ਤੇ ਚੰਦਰ, ਚੰਦਰ ਤੇ ਸੂਰਜ ਦੀ ਯੁਤੀ ਹੈ ਨਾ, ਅੱਛਾ ਹੋ ਜਾਏਗਾ। ਨਾਲ ਹੀ ਤੁਹਾਡਾ ਮਿੱਤਰ ਵੀ ਹੈ, ਕਿਸਮਤ ਦਾ ਮਾਲਕ ਵੀ ਹੈ ਸੂਰਜ। ਤਾਂ ਅੱਜ ਦੇ ਦਿਨ ਮੱਸਿਆ ਦੇ ਦਿਨ ਤੇ ਖਾਸ ਉਪਾਅ ਰਹੇਗਾ ਕਿ ਤੁਸੀਂ ਤਾਂਬਾ ਜਲ ਪ੍ਰਵਾਹ, ਤਾਂਬੇ ਦਾ ਪੈਸਾ ਜਲ ਪ੍ਰਵਾਹ ਕਰੋ ਤੇ ਖਾਸ ਤੌਰ ਤੇ ਤਾਂਬੇ ਦੇ ਗਲਾਸ ਵਿੱਚ ਪਾਣੀ ਪੀਓ, ਠੀਕ ਹੈ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲੇ। ਮਕਰ ਰਾਸ਼ੀ ਵਾਲਿਆਂ ਦੇ ਲਈ ਅੱਜ ਮੱਸਿਆ ਤੇ ਖਾਸ ਇਹ ਰਹੇਗਾ ਕਿ ਤੀਜੇ ਸਥਾਨ ਵਿੱਚ ਸੂਰਜ ਸ਼ੁੱਕਰ ਦੀ ਯੁਤੀ ਬਣੀ ਹੋਈ ਹੈ, ਨਾਲ ਸ਼ਨੀ ਦਾ ਹੀ ਨਕਸ਼ਤਰ ਹੈ ਤੇ ਉਸ ਤੋਂ ਬਾਅਦ ਬੁੱਧ ਦਾ ਨਕਸ਼ਤਰ ਹੈ। ਵੈਸੇ ਦੋਨੋਂ ਹੀ ਮਿੱਤਰ ਨੇ।
ਇਸ ਕਰਕੇ ਕੋਈ ਜ਼ਿਆਦਾ ਪਰੇਸ਼ਾਨੀ ਤਾਂ ਹੈ ਨਹੀਂ ਹੈ, ਪਰ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਕਿਤੇ ਪੈਸਾ ਫਸਿਆ ਹੋਇਆ, ਉਹ ਆਉਣ ਨੂੰ ਲੈ ਕੇ ਪੈਸਾ ਕਿਸੇ ਨੂੰ ਦੇਣਾ ਹੈ ਤੇ ਇਹ ਲੈਣ ਦੇਣ ਦੀ ਥੋੜੀ ਜਿਹੀ ਪਰੇਸ਼ਾਨੀ ਰਹਿ ਸਕਦੀ ਹੈ। ਖਾਸ ਤੌਰ ਤੇ ਕੱਲ੍ਹ ਵੀ ਆਪਾਂ ਦੱਸਿਆ ਸੀ ਕਿ ਸਰਕਲ ਵੱਲੋਂ ਛੋਟੀ ਜਾਂ ਵੱਡੀ ਯਾਤਰਾ ਸਫਲਕਾਰੀ ਰਹਿਣ ਵਾਲੀ ਹੈ ਤੁਹਾਡੀ। ਨਕਸ਼ਤਰ ਦੋਨੋਂ ਮਿੱਤਰ ਨੇ। ਚੰਦਰ ਇਸ ਤੋਂ ਬਾਅਦ ਬ੍ਰਹਿਸਪਤ ਨਾਲ ਚੌਥੇ ਸਥਾਨ ਵਿੱਚ ਜਾਏਗਾ ਤਾਂ ਘਰੇਲੂ ਪਰੇਸ਼ਾਨੀਆਂ ਵੀ ਘਟਣਗੀਆਂ। ਤਾਂ ਕੀ ਕਰੋ ਅੱਜ? ਇੱਕ ਤਾਂ ਘਰ 'ਚ ਕੱਚੀ ਲੱਸੀ ਦਾ ਛਿੱਟਾ ਦਿਓ, ਕਪੂਰ ਦੀ ਟਿੱਕੀ ਆਪਣੇ ਕੋਲ ਰੱਖੋ, ਨਾਲ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਦੋ ਦੁੱਧ ਦੇ ਪੈਕੇਟ ਉੱਥੇ ਰੱਖ ਕੇ ਆਓ, ਵਧੀਆ ਹੋ ਜਾਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਵਾਲਿਆਂ ਦੇ ਲਈ ਬੁੱਧ ਤੇ ਸ਼ਨੀ ਦਾ ਨਕਸ਼ਤਰ ਦੋਨੋਂ ਮਿੱਤਰ। ਆਪਾਂ ਕੱਲ੍ਹ ਵੀ ਦੱਸਿਆ ਸੀ ਸਿਹਤ ਥੋੜੀ ਖਰਾਬ ਚੱਲਦੀ ਰਹੀ ਹੈ, ਥੋੜਾ ਕੇਸ ਦੀ ਪ੍ਰੋਬਲਮ ਪਈ, ਕੋਈ ਕੋਰਟ ਕੇਸ ਜਾਂ ਆਂਢ ਗੁਆਂਢ ਵਿੱਚ ਕੋਈ ਲੜਾਈ ਝਗੜਾ ਹੋਇਆ ਤਾਂ ਉਹਦਾ ਹੁਣ ਤੁਹਾਨੂੰ ਮਤਲਬ ਉਹਦੇ ਵਿੱਚੋਂ ਨਿਕਲਣ ਵਾਲੇ ਹੋ ਤੁਸੀਂ, ਪਰੇਸ਼ਾਨੀਆਂ ਘਟਣ ਵਾਲੀਆਂ ਨੇ। ਹਾਂ, ਸਹੁਰੇ ਪਰਿਵਾਰ ਵੱਲੋਂ ਕੋਈ ਨਾ ਕੋਈ ਪਰੇਸ਼ਾਨੀ ਆ ਸਕਦੀ ਹੈ ਤੁਹਾਡੀ, ਭਾਵੇਂ ਤੁਸੀਂ ਲੇਡੀਜ਼ ਹੋ ਚਾਹੇ ਜੈਂਟਸ ਹੋ, ਤਾਂ ਸਹੁਰਿਆਂ ਨਾਲ ਥੋੜੇ ਸੰਬੰਧ ਸੁਧਾਰ ਕੇ ਚੱਲੋ, ਹਨਾ, ਸਾਇਲੈਂਟ ਮੋਡ ਵਿੱਚ ਰਹੋ, ਗੁੱਸੇ ਤੇ ਕੰਟਰੋਲ ਰੱਖੋ। ਚਲੋ ਅੱਜ ਤੁਸੀਂ ਕੀ ਕਰਨਾ, ਬੁੱਧ ਤੇ ਸ਼ਨੀ ਦਾ ਉਪਾਅ, ਇੱਕ ਨਾਰੀਅਲ ਲੈ ਕੇ ਅੱਜ ਜਲ ਪ੍ਰਵਾਹ ਕਰ ਦੇਣਾ। ਨਾਰੀਅਲ ਲੈ ਕੇ ਸ਼ਨੀ ਮੰਦਰ ਰੱਖ ਸਕਦੇ ਹੋ, ਨਾਰੀਅਲ ਜਿਹਨੂੰ ਵੀ ਤੁਸੀਂ ਮੰਨਦੇ ਹੋ ਉੱਥੇ ਚੜ੍ਹਾ ਸਕਦੇ ਹੋ ਜਾਂ ਜਲ ਪ੍ਰਵਾਹ ਕਰ ਸਕਦੇ ਹੋ। ਅੱਛਾ ਰਿਜ਼ਲਟ, ਮੱਸਿਆ ਦਾ ਸਹੀ ਉਪਾਅ ਹੋ ਜਾਏਗਾ। ਪਾਈਸਿਸ ਮੀਨ ਰਾਸ਼ੀ ਵਾਲੇ, ਸਿਹਤ ਅੱਛੀ ਨਹੀਂ ਹੈ, ਸਿਹਤ ਸੰਬੰਧੀ ਸਿਤਾਰੇ ਹੋਏ ਢਿੱਲੇ, ਕਦੇ ਲੱਤਾਂ 'ਚ ਦਰਦ, ਕਦੇ ਕਮਜ਼ੋਰੀ, ਕਦੇ ਵੀਕਨੈਸ ਤੇ ਕਦੇ ਸਭ ਤੋਂ ਜ਼ਰੂਰੀ ਜੋ ਸੁਸਤੀ ਪੈ ਰਹੀ ਹੈ ਉਸ ਦੀ ਵਜ੍ਹਾ ਨਾਲ ਕਈ ਕੰਮ ਕਾਰ ਲੇਟ ਹੋ ਰਹੇ ਆ। ਤਾਂ ਇਸ ਕਰਕੇ ਤੁਸੀਂ ਸ਼ੁੱਕਰ ਉੱਚ ਦਾ ਲਗਨ ਚ ਹੈ ਜੀ ਤੁਹਾਡੇ, ਇਸ ਨੂੰ ਅੱਛਾ ਕਰੋ, ਹਲਕਾ ਜਿਹਾ ਮਿਊਜ਼ਿਕ ਸੁਣੋ, ਨਾਲ ਹੀ ਸ਼ੁੱਕਰ ਗਾਂ ਨੂੰ ਰੋਟੀ ਅੱਜ ਜ਼ਰੂਰ ਪਾਓ, ਗਊਸ਼ਾਲਾ ਆਪਣੇ ਵੇਟ ਜਿੰਨਾ ਹਰਾ ਚਾਰਾ ਪਾ ਕੇ ਆਓ, ਮੱਸਿਆ ਤੇ ਬੜਾ ਸ਼ੁਭ ਮੰਨਿਆ ਜਾਂਦਾ ਹੈ, ਬੜਾ ਅੱਛਾ ਹੋ ਜਾਏਗਾ ਤੇ ਸਿਤਾਰੇ ਸ਼ੁਭ ਹੋ ਜਾਣਗੇ। ਕੇਸਰ ਜਾਂ ਚੰਦਰ ਮੱਥੇ ਤੇ ਲਗਾ ਲਓ, ਸ਼ੁੱਕਰ ਤੇ ਬ੍ਰਹਿਸਪਤ ਦੀ ਯੁਤੀ ਜਾਂ ਸ਼ੁੱਕਰ ਲਗਨ ਤੇ ਬ੍ਰਹਿਸਪਤ ਦੂਸਰੇ ਸਥਾਨ ਵਿੱਚ, ਦੋਨੋਂ ਸ਼ੁਭ ਫਲ ਦੇ ਜਾਣਗੇ, ਠੀਕ ਹੈ। ਚਲੋ ਇਹ ਸੀ ਜੀ ਅੱਜ ਦੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ। ਇੱਕ ਜਨਮ ਪੱਤਰੀ ਤੇ ਚਰਚਾ ਕਰਦੇ ਹਾਂ। ਅਵਨੀਤ ਸਿੰਘ ਹੈ ਔਰ ਛੱਬੀ ਜਨਵਰੀ ਦੋ ਹਜ਼ਾਰ ਪੰਜ ਦਾ ਜਨਮ ਹੈ, ਸ਼ਾਮ ਨੂੰ ਤਿੰਨ ਵੱਜ ਕੇ ਤੀਹ ਮਿੰਟ ਤੇ, ਹੈ ਨਾ। ਇਸਨੇ ਪੁੱਛਿਆ ਕਿ ਕੰਮ ਹੁੰਦਾ ਏ, ਕੰਮ ਛੁੱਟ ਜਾਂਦਾ ਹੈ, ਨਾ ਗ੍ਰਹਿ ਚੰਗੇ ਨਾ ਕਿਸਮਤ ਚੰਗੀ। ਐਦਾਂ ਨਹੀਂ ਕਹੀਦਾ, ਸਭ ਕੁਝ ਚੰਗਾ, ਬਸ ਸਾਨੂੰ ਨਹੀਂ ਪਤਾ ਕਿ ਸਾਡੇ ਲਈ ਕੀ ਚੰਗਾ। ਮੰਨ ਲਓ ਕਿੰਨੇ ਸਾਰੇ ਪਕਵਾਨ ਪਏ ਹੋਏ ਆ, ਹਨਾ, ਇੱਕ ਐਗਜ਼ਾਮਪਲ ਹੈ। ਮੰਨ ਲਓ ਕਿੰਨੇ ਸਾਰੇ ਪਕਵਾਨ ਹੈ, ਪਕਵਾਨ ਤੇ ਹਨ, ਸਾਡੇ ਹੱਥ 'ਚ ਕੋਈ ਕਿਉਂ ਨਹੀਂ ਆ ਰਿਹਾ, ਇਹ ਗੱਲ ਸੋਚਣ ਵਾਲੀ ਹੈ। ਸਾਨੂੰ ਸਵਾਦ ਕਿਉਂ ਨਹੀਂ ਲੱਗ ਰਿਹਾ, ਇਹ ਗੱਲ ਸੋਚਣ ਵਾਲੀ ਹੈ। ਸਾਡੇ ਸਾਡੀ ਅਸੀਂ ਕੀ ਖਾਈਏ ਜੋ ਸਾਡੀ ਬਾਡੀ ਨੂੰ, ਸਾਡੇ ਮਨ ਨੂੰ, ਸਾਡੇ ਔਰੇ ਨੂੰ, ਸਾਡੀ ਸਿਹਤ ਨੂੰ ਸਹੀ ਰੱਖੇ, ਇਹ ਗੱਲ ਸੋਚਣ ਵਾਲੀ ਹੈ। ਇਹ ਥੋੜ੍ਹਾ ਹੀ ਹੈ ਕਿ ਹੈ ਨਹੀਂ ਕੁਛ, ਇਹ ਥੋੜ੍ਹਾ ਹੀ ਹੈ ਕਿ ਗੱਲ ਵੀ ਸਭ ਕੁਝ ਖਰਾਬ ਹੈ। ਹੁਣ ਸਾਹਮਣੇ ਪਿਆ ਸਭ ਕੁਝ ਖਰਾਬ ਕਿਵੇਂ ਹੈ? ਹਾਂ, ਸਾਡੇ ਹੱਥ 'ਚ ਕਿਵੇਂ ਆਏਗਾ, ਸਾਡੇ ਲਈ ਸਹੀ ਕੀ ਹੈ, ਇਹ ਅਸਲ 'ਚ ਗ੍ਰਹਿ ਨੇ, ਇਹ ਸਿਤਾਰੇ ਨੇ। ਸਮਝੋ ਇਸ ਚੀਜ਼ ਨੂੰ, ਆਪਾਂ ਤੁਹਾਨੂੰ ਕਈ ਐਗਜ਼ਾਮਪਲਾਂ ਨਾਲ ਸਮਝਾਇਆ। ਮਿਥੁਨ ਲਗਨ ਹੈ ਜੀ ਤੁਹਾਡਾ, ਅਵਨੀਤ ਸਿੰਘ, ਮਿਥੁਨ ਲਗਨ ਹੈ, ਸ਼ਨੀ ਲਗਨ 'ਚ ਹੈ ਤੇ ਇਸ ਕਰਕੇ ਸੂਰਜ ਬੁੱਧ ਦੀ ਜੁਤੀ ਉਹ ਵੀ ਅੱਠਵੇਂ ਸਥਾਨ ਵਿੱਚ ਹੈ, ਸ਼ੁੱਕਰ ਸੱਤਵੇਂ ਸਥਾਨ ਵਿੱਚ ਹੈ ਤੇ ਬ੍ਰਹਿਸਪਤ ਜੋ ਹੈ ਕਿੱਥੇ ਆ, ਚੌਥੇ ਹੈ।
ਹੁਣ ਪ੍ਰੈਡਿਕਸ਼ਨ ਇਹ ਹੈ ਤੁਹਾਡੇ ਗ੍ਰਹਿਾਂ ਦੀ ਕਿ ਚੰਦਰ ਦੂਸਰੇ ਸਥਾਨ ਵਿੱਚ ਹੈ, ਬਹੁਤ ਸ਼ੁਭ ਹੁੰਦਾ ਮੰਨਿਆ ਜਾਂਦਾ। ਮਾਂ ਨਾਲ ਅਟੈਚਮੈਂਟ ਹੈ, ਮਾਂ ਦੇ ਪੈਰੀਂ ਹੱਥ ਲਾਓ, ਸਭ ਸਹੀ ਹੋਣਾ ਸ਼ੁਰੂ ਹੋ ਜਾਏਗਾ। ਇੱਕ ਤਾਂਬੇ ਦੀ ਗੜਵੀ ਲਓ, ਉਹਦੇ 'ਚ ਹਰੀ ਮੂੰਗੀ ਭਰੋ, ਘੱਟ ਤੋਂ ਘੱਟ ਅੱਠ ਐਤਵਾਰ ਲਗਾਤਾਰ ਤਾਂਬੇ ਦੀ ਗੜਵੀ ਲੈਣੀ ਹੈ ਤੁਸੀਂ, ਉਹ 'ਚ ਹਰੀ ਮੂੰਗੀ ਭਰੋ। ਕਿੰਨੀ ਲੈਣੀ ਹੈ ਕੋਈ ਨਹੀਂ, ਐਡੀ ਹੋਵੇ, ਐਡੀ ਹੋਵੇ, ਐਡੀ ਹੋਵੇ। ਪੇਚਾਂ ਵਾਲੀ ਲੈ ਲਓ, ਉਹਨੂੰ ਬੰਦ ਕਰੋ ਤੇ ਉਸ ਨੂੰ ਜਲ ਪ੍ਰਵਾਹ ਕਰੋ ਤੇ ਅੱਠ ਐਤਵਾਰ ਲਗਾਤਾਰ ਕਰੋ, ਅੱਛਾ ਹੋਣਾ ਸ਼ੁਰੂ ਹੋ ਜਾਏਗਾ। ਆਪਣੇ ਭੇਤ ਕੰਮ ਹੋਣ ਤੋਂ ਪਹਿਲਾਂ ਕਿਸੇ ਨੂੰ ਨਹੀਂ ਦੇਣੇ, ਬਰਥਡੇ ਮਨਾਉਣਾ ਨਹੀਂ, ਮਿੱਠਾ ਕਿਸੇ ਨੂੰ ਦੇਣਾ ਨਹੀਂ, ਕੋਈ ਨੁਕਸਾਨ ਹੋ ਹੀ ਨਹੀਂ ਸਕਦਾ, ਠੀਕ। ਤੇ ਨਾਲ ਦੁੱਧ ਮਲ ਕੇ ਨਹਾਉਣਾ ਸ਼ੁਰੂ ਕਰੋ। ਪੰਜ ਕੇਲੇ ਪੰਜ ਦਿਨ ਮੰਦਰ। ਵਾਧੂ ਚਾਬੀਆਂ, ਵਾਧੂ ਚੀਜ਼ਾਂ ਤੁਹਾਡੇ ਘਰ ਪਈਆਂ, ਉਹਨਾਂ ਨੂੰ ਕੱਢੋ ਜਿਹੜੀਆਂ ਯੂਜ਼ ਕਰਨ ਵਾਲੀਆਂ ਨਹੀਂ। ਅਵਨੀਤ ਸਿੰਘ, ਇੰਨੇ ਦੁਖੀ ਨਹੀਂ ਹੋਈਦਾ, ਹਜੇ ਉਮਰ ਹੀ ਕੀ ਹੈ ਬੱਚੇ ਤੁਹਾਡੀ, ਹੈਨਾ? ਤਾਂ ਸਭ ਸਹੀ ਹੋ ਜਾਣਾ, ਸਹੀ ਹੀ ਹੋਏਗਾ, ਸਭ ਅੱਛਾ ਹੋਏਗਾ। ਮਿੱਠਾ ਦੇਣਾ ਬੰਦ ਕਰ ਦਿਓ, ਨਮਕ ਦਾ ਡਲਾ ਮੰਗਲਵਾਰ ਗਊਸ਼ਾਲਾ ਤੋਂ, ਦੇਖੋ ਤਾਂ ਸਹੀ ਰਿਜ਼ਲਟ ਅੱਛੇ। ਮਿਥੁਨ ਲਗਨ ਹੈ, ਖੂਬ ਸਾਰਾ ਪਰਫਿਊਮ ਲਾਓ, ਹਲਕਾ ਮਿਊਜ਼ਿਕ ਸੁਣੋ, ਸਿਤਾਰੇ ਅੱਛੇ ਆ, ਬਹੁਤ ਅੱਛੇ ਆ, ਓਕੇ ਆ। ਮੱਸਿਆ ਦੇ ਸਾਰੀ ਜਨਮ ਪੱਤਰੀ ਵਾਲਿਆਂ ਨੇ, ਸਾਰੇ ਗ੍ਰਹਿਾਂ ਵਾਲਿਆਂ ਨੇ, ਮਤਲਬ ਬਾਰਾਂ ਰਾਸ਼ੀਆਂ ਵਾਲਿਆਂ ਨੇ ਕੀ ਉਪਾਅ ਕਰਨਾ ਇਹ ਵੀ ਸੁਣ ਲਓ। ਸੂਰਜ ਸ਼ੁੱਕਰ ਤੇ ਚੰਦਰ ਬ੍ਰਹਿਸਪਤ ਦਾ ਯੋਗ ਬਾਰਾਂ ਨੰਬਰ ਦੀ ਰਾਸ਼ੀ ਯਾਨੀ ਕਿ ਮੀਨ ਰਾਸ਼ੀ ਵਿੱਚ ਲੱਗ ਰਿਹਾ। ਇਸ ਕਰਕੇ ਤੁਸੀਂ ਪੰਜ ਕੇਲੇ ਪੰਜ ਲੱਡੂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ ਅੱਜ ਦੇ ਦਿਨ, ਠੀਕ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।